ਸਤਿ ਸ੍ਰੀ ਅਕਾਲ ਜੀ, ਆਪਾਂ ਖੜੇ ਹਾਂ ਅੱਜ ਜੋ ਕਿ ਪਿੰਡ ਲਵਾਣਾ, ਲਵਾਣੇ ਤੋਂ ਕਾਲਾ ਬੱਕਰੀਆਂ ਵਾਲਾ, ਜਿਹਦੀਆਂ ਬਹੁਤ ਸੁਪਰ ਸਟਾਰ ਬੱਕਰੀਆਂ ਤੇ ਬਹੁਤ ਵਧੀਆ ਕੁਆਲਿਟੀ ਦੀਆਂ ਬੱਕਰੀਆਂ, ਕੰਨ ਬੰਨਾ ਪੂਰਾ ਲੱਗਿਆ ਹੋਇਆ ਹੈ। ਤੇ ਤੁਹਾਨੂੰ ਬੱਕਰੇ ਦਾ ਵੀ ਕੰਨ ਫੜ ਕੇ ਲਿਆ ਮਿੱਠੂਆ ਬੱਕਰਾ, ਜੋ ਕਿ ਤੁਹਾਨੂੰ ਬੱਕਰੇ ਦਾ ਵੀ ਕੰਨ ਦਿਖਾਉਨੇ ਆ। ਜਾਂਦੇ ਜਾਂਦੇ ਸਾਨੂੰ ਸੜਕ ਤੇ ਮੇਨ ਰੋਡ ਤੇ ਬਾਈ ਮਿਲ ਗਿਆ, ਇੱਕ ਪੱਟ ਫੜ ਲਿਆ। ਤੇ ਬਾਈ ਦੇ ਬੱਕਰੀਆਂ, ਬੱਕਰਿਆਂ ਦੀ ਤੁਹਾਨੂੰ ਇੱਕ ਸ਼ਾਟ ਮਾਰ ਕੇ ਤੇ ਵੀਡੀਓ ਦਿਖਾਉਨੇ ਆ ਅਸੀਂ ਬਾਈ ਦਾ।
ਲੈ ਓਏ ਆ ਬੱਕਰੀ ਦਾ।
ਦੇਖੋ ਮਾਲ ਨੂੰ ਸਾਰੇ ਨੂੰ ਹਰਾ ਪੱਤਾ ਪਾਈ ਬੈਠਾ ਹੈ, ਜਿਹਦਾ ਕਿ ਕੰਨ ਬੰਨਾ ਬਹੁਤ ਹੈ। 6 ਦੰਦ ਬੱਕਰਾ, ਕੁਆਲਿਟੀ ਦਾ ਬੱਕਰਾ, ਪੱਕਾ ਲੋਹਾ, ਪੂਰੇ ਕਲਰ ਦਾ ਵਧੀਆ ਤੇ ਜੈਡ ਬਲੈਕ ਕਾਲੀ ਪੱਠ, 6 ਦੰਦ, ਚੜਿਆ ਹੈ ਚੰਦ, ਲੋ ਵੀ ਮੁੰਡੇ ਦਾ ਪਰਮਾਨੰਦ।
6 ਦੰਦ ਆ। 41 ਇੰਚ ਹੈ, 41 ਇੰਚ ਆ।
41 ਇੰਚ ਪੱਠ ਹੈ ਤੇ ਗੱਭਣ ਹੈ ਜੀ, ਮੇਰਾ ਖਿਆਲ ਵੀ 2-2.5 ਮਹੀਨਿਆਂ ਦੀ। ਦੇਖ ਸਕਦੇ ਹੋ ਜਿਹਦਾ ਕਿ ਬਹੁਤ ਵਧੀਆ ਕੰਨ ਬੰਨਾ ਲੱਗਿਆ ਹੋਇਆ, ਕੁਆਲਿਟੀ ਦੀ ਪੱਠ। ਦੋ ਕੁ ਹੋਰ ਫੜ ਲਿਆ ਵਧੀਆ ਵਧੀਆ।
ਅੱਛਾ ਜੀ, ਅੱਛਾ, ਜਿੰਨੀਆਂ ਮਰਜ਼ੀ ਚਾਹੋ।
ਤੇ ਆਹ ਡੱਬੇ ਕਲਰ ਦਾ ਬੱਕਰਾ, ਉਹਨਾਂ ਹੋਰ ਮਿੱਠੂਆ, ਚਾਰ ਦੰਦ ਬੱਕਰਾ,
ਚਾਰ ਦੰਦ ਹੋ ਗਿਆ।
ਆ ਜਾਓ ਜੀ ਸਦੀਕ ਸਾਹਿਬ ਜੀ।
ਜਿਹਦਾ ਦੇਖੋ 2-2 ਫੁੱਟ ਦਾ ਕੰਨ ਲੱਗਿਆ ਹੋਇਆ, 20 ਇੰਚ ਦਾ ਪੂਰਾ, 1.5 ਇੰਚ ਦਾ, 1.5 ਫੁੱਟ ਦਾ।
20 20 ਇੰਚ ਆ ਪੂਰਾ।
ਆ ਲੈ 20 ਇੰਚ ਦਾ ਕੰਨ ਪੂਰਾ ਮਿਲ ਸਕਦਾ ਬੰਦਾ ਜੇ ਕਿਸੇ ਨੂੰ ਨਾ ਯਕੀਨ ਹੋਵੇ।
ਕੰਨ ਬਹੁਤ ਲੱਗਿਆ।
ਹਾਂ, ਕੰਨ ਬਹੁਤ ਲੱਗਿਆ ਹੈ ਲੰਬਾ, ਪੱਠਾ ਹੀ ਆ ਜੇ ਚਾਰ ਦੰਦ। ਤੇ ਆਹ ਦੇਖ ਸਕਦੇ ਹੋ। ਤੇ ਹਾਂ, ਆਹ ਲੋਹੀ ਪੱਠ ਦਾ ਕੰਨ ਦੇਖ ਲਓ।
ਆਏ ਇੱਕ ਲੋਹੀ ਪੱਠ।
ਤੇ ਬਾਈ ਦੀਆਂ ਬੱਕਰੀਆਂ ਦੀਆਂ ਪੱਠਾਂ ਮੈਨੇ ਪਰਸੋਂ ਮਹਾਰਾਸ਼ਟਰ ਸੇਲ ਕਰੀਆਂ ਨੇ ਮੈਨੇ ਆਪਣੇ
ਸੇਲ ਹੋਈ, ਸੇਲ ਹੋਈ।
ਆ ਲੈ ਲੋਹੀ ਪੱਠ।
ਐਮਪੀ ਚ, ਜਿਹਦੀਆਂ ਕਿ ਪੱਠਾਂ ਵੇਚੀਆਂ ਨੇ ਮੈਂ 20-20 ਹਜ਼ਾਰ ਨੂੰ, ਛੋਟੀਆਂ ਮੇਮਨੀਆਂ ਕੁਆਲਿਟੀ ਦੀਆਂ।
ਹਾਂਜੀ।
ਕੱਲੇ ਮੈਨੇ ਗੱਡੀ ਭਰਾਈ ਆ ਪਰਸੋਂ ਤੋਂ ਲੈ
ਕਿਹੜਾ ਪਿੰਡ ਆ ਰਾਜੂ ਇਹਦਾ?
ਲਵਾਣਾ
ਲਵਾਣਾ ਪਿੰਡ ਆ ਬਾਈ।
ਕੇ ਗਿਆ।
ਟੇਕੂ ਆ ਜੀ, ਲਵਾਣਾ
ਹੈ
ਆ ਇੱਕ ਪੱਠ ਦੀ।
ਟੇਕੂ, ਟੇਕੂ ਜੀ,
ਰਵਾਣਾ?
ਟੇਕੂ ਲਵਾਣਾ,
ਕਿਹੜਾ ਜ਼ਿਲ੍ਹਾ ਪੈ ਜਾਂਦਾ ਇੱਥੇ?
ਪਟਿਆਲਾ ਜੀ।
ਜ਼ਿਲ੍ਹਾ
ਪਟਿਆਲੇ ਜ਼ਿਲ੍ਹੇ
ਪਟਿਆਲਾ ਜ਼ਿਲ੍ਹਾ,
ਪਟਿਆਲਾ, ਟੇਕੂ ਲਵਾਣਾ,
ਚ ਆ ਬਾਈ। ਟੇਕੂ ਲਵਾਣਾ, ਤਹਿਸੀਲ
ਤਹਿਸੀਲ ਨਾਭਾ।
ਤਹਿਸੀਲ ਨਾਭਾ।
ਨਾਭਾ ਬਾਈ।
ਤੇ ਮੇਰਾ ਇਹ ਮੁੱਢ ਤੋਂ ਪੁਰਾਣਾ ਮਿੱਤਰ ਹੈ, ਅੱਜ ਤੋਂ ਨਹੀਂ। ਤੇ ਆਉਂਦੇ ਜਾਂਦੇ ਸਾਡੀ ਦੁਆ ਸਲਾਮ ਜ਼ਰੂਰ ਹੁੰਦੀ ਰਹਿੰਦੀ ਹੈ।
ਇਹ ਵੀ ਆਣ ਦੇ ਕੋਈ ਨਾ।
ਕਿੰਨੀਆਂ ਕੁ ਬੱਕਰੀਆਂ ਨੇ ਰਾਜੂ ਇਹ?
ਸੜਕਾਂ ਸਾਰੀਆਂ ਇਸੇ ਦੀਆਂ ਨੇ, 70 80
ਦੇਖ ਸਕਦੇ ਹੋ ਬਾਈ, ਬੱਕਰੀਆਂ ਦੇਖ ਸਕਦੇ ਹੋ ਤੁਸੀਂ।
60 ਕਿਲੋ
60 ਨੇ ਵੱਡੀਆਂ, ਤੇ ਜਿਨ੍ਹਾਂ ਦੇ ਵਿੱਚ ਬੋਕ ਨੇ ਤਿੰਨ, ਇੱਕ ਬੱਚਾ ਹਜੇ ਛੋਟਾ ਰੱਖਿਆ ਹੈ, ਤਿੰਨ ਬੋਕ ਨੇ, ਇੱਕ ਉਹ ਕਾਲਾ ਹੈ।
ਤਿੰਨ ਬੋਕ ਨੇ। ਠੀਕ ਹੈ।
ਤੇ ਆਹ ਦੇਖ ਸਕਦੇ ਹੋ ਬਾਈ ਦਾ ਬਹੁਤ ਕੁਆਲਿਟੀ ਦਾ ਮਾਲ ਹੈ।
ਬੱਕਰੀਆਂ ਦੇਖ ਸਕਦੇ ਹੋ ਬਾਈ ਤੁਸੀਂ, ਕੰਨਾਂ ਕੁੰਨਾਂ ਦੀ ਕੁਆਲਿਟੀ
ਆ ਲਓ ਜੀ।
ਹਾਂਜੀ, ਪੂਰਾ ਵਧੀਆ ਮਾਲ ਹੈ।
ਆ ਵੀ 6 ਦੰਦ ਹੋ ਗਿਆ ਬਾਈ।
ਆਹ ਛੇ ਦੰਦ ਛੇਲਾ ਹੈ, ਲਾਲ ਅੱਖ ਚ ਹੈ, ਕੋਈ ਗੱਲ ਨਹੀਂ, ਅੱਖਾਂ ਸਾਰੀਆਂ ਚੱਲਦੀਆਂ ਰਹਿੰਦੀਆਂ ਨੇ, ਕੁਆਲਿਟੀ
ਲਾਲ ਅੱਖ ਚ।
ਕੁਆਲਿਟੀ ਅਸੀਂ ਤਾਂ ਕੁਆਲਿਟੀ ਦੇਖਦੇ ਆ ਜੀ, ਅਸੀਂ ਅੱਖ ਨਹੀਂ ਦੇਖਦੇ।
ਵਧੀਆ ਜੀ। ਅਸੀਂ ਤਾਂ ਕੁਆਲਿਟੀਆਂ ਦੇਖਦੇ ਆਂ। ਤੇ ਆਹ ਪੱਠ ਲਿਆ ਤੇ ਉਹ ਬੱਕਰੀਆਂ ਲਿਆ ਰਾ ਫੜ ਕੇ ਓਏ। ਇੱਕ ਆ ਗਈ ਡੱਬੀ, ਉਹ ਡੱਬੇ
ਬਹੁਤ
ਦੇਖ ਸਕਦੇ ਹੋ ਬਾਈ, ਪੂਰਾ ਟੌਪ ਕੁਆਲਿਟੀ ਦਾ ਮਾਲ ਆ ਬਾਈ ਕੋਲੇ।
ਬੋਕ ਦੀ ਭੈਣ। ਇਹ ਆ ਲਓ, ਸਾਰੇ ਪੰਜਾਬ ਚੋਂ ਟੌਪ ਕੁਆਲਿਟੀ ਆ, ਬੱਚੇ ਤੋਂ ਲੈ ਕੇ ਪੱਠ ਤਾਈਂ ਬੱਕਰੀ ਤੱਕ ਸਭ ਦੇ ਇੱਕ ਸਾਈਜ਼ ਦੇ ਕੰਨ।
ਕੰਨ ਕਿੰਨਾ ਕਿੰਨਾ ਇੰਚ ਹੋਊ ਰਾਜੂ ਇਹ?
ਇਹ ਨਹੀਂ ਹੈਗਾ ਵੀ ਇੱਕ ਦੇ ਹੀ ਨੇ। ਹੈ ਇਹ ਕੰਨ 20-20 ਇੰਚ ਦੇ ਨੇ ਬੱਕਰੀਆਂ ਦੇ, ਇਹਦੀਆਂ ਬੱਕਰੀਆਂ ਦੇ ਪੰਜਾਬ ਚੋਂ ਸਾਰੇ ਮਾਲ ਦੇ ਹੀ ਵਾਢੋ, ਇੱਕ ਦੇ ਨਹੀਂ।
ਕੰਨ ਕਿੰਨੇ ਇੰਚੀ ਹੋਊਗਾ ਇਹ? ਠੀਕ ਹੈ, ਕੰਨ ਦੇਖ ਸਕਦੇ ਹੋ ਬਾਈ ਤੁਸੀਂ। ਟੌਪ ਦਾ ਮਾਲ ਆ ਬਾਈ ਕੋਲੇ ਬਾਈ।
ਬਾਜੇ ਬੰਦੇ ਜਦੋਂ ਇੱਕ ਬੱਕਰੀ ਦੇ ਕੰਨ ਹੁੰਦੇ ਨੇ, ਦੋ ਦੇ, ਅਗਲਾ ਕਹਿੰਦਾ ਮੇਰਾ ਮਾਲ ਇਹ ਬਹੁਤ ਵਧੀਆ, ਬਹੁਤ ਵਧੀਆ ਮਾਲ ਆ ਜੀ ਮੇਰਾ।
ਹਾਂ ਹਾਂ,
ਮੈਂ ਤਾਂ ਇਹ ਕਹਿਣਾ, ਬਰੀਡ ਤੇ ਕੰਮ ਤਾਂ ਇਹ ਬੰਦਾ ਕਰਦਾ ਹੈ, ਜਿਹਦੀ ਸਾਰੇ ਮਾਲ ਦਾ ਹੀ ਵਾਢਿਓ ਕੰਨ ਹੈ।
ਇਹਦਾ ਨਾਂ ਬਰੀਡ ਹੈ। ਕਿਉਂ ਮਿੱਠੂ?
ਹਾਂ, ਇੱਕ ਅੱਧੀ ਬੱਕਰੀ ਤਾਂ ਹੁੰਦੀ ਹੈ।
ਇੱਕ ਅੱਧੀ ਬੱਕਰੀ ਦਾ ਤਾਂ ਹਰੇਕ ਦੇ ਮਾਲ ਚ ਹੁੰਦਾ ਹੈ।
ਆਹ ਦੇਖ ਸਕਦੇ ਹੋ ਬਈ ਕੰਨ ਕੁੰਨ ਬੱਕਰੀਆਂ ਦੇ।
ਮੈਂ ਵੀ ਸਟਾਰ, ਤੂੰ ਵੀ ਸਟਾਰ। ਇੱਕ ਅੱਧੀ ਤਾਂ ਅਗਲਾ ਕਹਿੰਦਾ ਮੇਰੀਆਂ ਬੱਕਰੀਆਂ, ਮੇਰੀ ਬਲੱਡ ਲਾਈਨ। ਉਰੇ ਆ ਕਾਲਿਆ, ਉਰੇ ਆ, ਫੇਰ ਆਈ ਮਿੰਟ ਮਿੰਟ ਫੇਰ ਕਰੀ, 2 ਮਿੰਟ ਲਾ।
ਇੱਕ ਮਿੰਟ ਜੀ, ਇੱਕ ਮਿੰਟ।
ਆ ਦੂਏ ਸੂਏ ਆ।
ਕੋਈ ਨਹੀਂ ਜੀ। ਦੇਖ ਬਲੱਡ ਲਾਈਨ ਇਹ ਕਿੱਥੋਂ ਲੈ ਕੇ ਆਇਆ ਸੀ ਤੂੰ?
ਇਹ ਜੀ ਮੈਂ ਨਰੰਗੇ ਤੋਂ ਲੈਤੀ ਸੀ।
ਹਾਂ, ਨਰੰਗੇ ਤੋਂ ਲਈ ਤੀ ਉਹ ਤੋਂ,
ਹਾਂਜੀ।
ਬੱਕਰਾ ਲਿਆ ਸੀ ਉਹ ਤੋਂ ਆਪਾਂ।
ਮਰੇਲੇ ਵਾਲੇ ਤੋਂ,
ਨਾ ਜੀ, ਨਰੰਗ ਸਾਡਾ ਹੀ ਆ
ਠੀਕ
ਆ ਨਰੰਗ
ਸਾਹਮਣੇ ਵਾਲੇ ਤੋਂ
ਭਾਈ ਵਾ ਮੇਰਾ ਜੀ।
ਸਾਹਮਣੇ ਵਾਲੇ ਤੋਂ।
ਲਈ ਪੱਠ ਉਰੇ।
ਉਹ ਬੰਦੇ ਤੋਂ ਬੱਕਰਾ ਲਿਆ ਕੇ ਇਹਨੇ ਬਰੀਡ ਬਣਾਈ ਹੈ।
ਠੀਕ ਹੈ।
ਕਿਉਂ ਜੀ?
ਆ ਪਹਿਲੇ ਸੂਏ
ਮਾਲ ਬਹੁਤ ਵਧੀਆ ਬਈ, ਦੇਖ ਸਕਦੇ ਹੋ ਤੁਸੀਂ।
ਆਹ ਪਹਿਲੇ ਸੂਏ ਪੱਠ ਹੈ, ਦੇਖ ਸਕਦੇ ਹੋ।
4 ਇੰਚ ਪੂਰੀ।
ਓਏ
ਉਹ ਦੇਖੀ।
ਉਹ ਤੁਹਾਡੀ ਭੈਣ ਦੀ, ਬਚਾ ਗਿਆ ਮੁੰਡਾ, ਬਚਾ ਗਿਆ।
ਨਹੀਂ ਮੜਾ ਆ।
ਕੋਈ ਨਹੀਂ, ਕੋਈ
ਬੋਝ ਕੇ ਨਿਗਾਹ ਨਾਲ ਆਲਾ ਦੇਖ ਕੇ ਬੱਕਰੀ ਫੇਰ।
ਅੜ ਕੇ ਏ ਬੱਕਰੀ ਦਾ
ਹਜੇ ਨਹੀਂ, ਹਜੇ ਨਾ ਛੇੜੀ
ਚੱਲ ਕੋਈ ਨਹੀਂ, ਕੋਈ ਨਹੀਂ।
ਤੇ ਮੋੜ ਕੇ।
ਇਧਰ ਨਾ ਕਰੋ ਬਾਈ, ਧੋਖਾ ਖਾਵਾਂ ਯਾਰ ਬੱਕਰੀ ਦਾ।
ਤੇ ਆਹ ਦੇਖ ਸਕਦੇ ਹੋ ਜੀ ਪੱਠਾਂ ਦੇ ਕੰਨ, ਸਾਰੇ ਬਾਡੇ ਮਾਲ ਦੇ ਇੱਕ ਸਾਈਜ਼ ਦੇ ਕੰਨ ਨੇ। ਇਹਦਾ ਨਾਂ ਟੰਡੀ ਹੈ। ਅਗਲਾ ਕਹਿੰਦਾ ਦੋ ਬੱਕਰੀਆਂ ਦੇ ਕੰਨ ਜੀ ਐਡੇ, ਮੈਂ ਬਰੀਡਾਂ ਤੇ ਕੰਮ ਕਰਦਾ ਜੀ। ਕੋਈ ਬਰੀਡਾਂ ਤੇ ਕੰਮ ਨਹੀਂ ਕਰਦੇ, ਸਭ ਝੂਠੀਆਂ ਗੱਲਾਂ ਦਾ ਕੀ ਹੈ ਯਾਰ।
ਆ ਵੀ ਪਹਿਲੇ ਸੂਏ ਸੂਈ ਵੀ ਆ।
ਆਹ ਸੱਚ ਗੱਲ ਤਾਂ ਜਿਹੜਾ ਇੱਕ ਨੰਬਰ ਕੰਮ ਕਰ ਰਿਹਾ ਅਗਲਾ, ਸਾਰੇ ਮਾਲ ਦਾ ਹੀ ਕੰਨ ਲੰਬਾ ਹੈ।
ਪਹਿਲੇ ਸੂਏ ਆ।
ਕਿਉਂ ਜੀ ਮਿੱਠੂ? ਹੈ ਬਾਡੋ ਕੋਈ ਕਰਕੇ ਦਿਖਾਓ, ਜਿਹੜੀ ਬੱਕਰੀ ਫੜੇਗਾ ਉਸੇ ਦਾ ਉੱਡਾ ਹੀ ਕੰਨ ਹੈ।
ਉਹਨੇ ਕੱਲੀ ਵਾਲੀ ਫੜ ਕੇ।
ਇਹਦਾ ਨੂੰ ਬਰੀਡ ਤੇ ਕੰਮ ਹੈ।
ਪੱਠ ਬੱਕਰੀਆਂ ਦੇਖ ਸਕਦੇ ਹੋ ਬਈ, ਟੌਪ ਕੁਆਲਿਟੀ ਦੀਆਂ ਬੱਕਰੀਆਂ ਨੇ ਬਾਈ ਕੋਲੇ,
ਕਿਉਂ ਜੀ? ਟੌਪ ਕੁਆਲਿਟੀ ਦੀਆਂ ਬੱਕਰੀਆਂ ਲਵਾਣੇ ਵਾਲੇ ਕਾਲੇ ਦੀਆਂ।
ਲਵਾਣੇ ਵਾਲੇ ਕਾਲੇ ਦੀਆਂ।
ਜਿਹੋ ਜਿਹਾ ਮਰਜ਼ੀ ਮੇਮਣਾ ਲਓ, ਮੇਮਣੀ ਲਓ, ਲਓ ਵੀ ਆਪਦੇ ਭਾਅ ਬਾਜ਼ਾਰ ਨਾਲ। ਕਿਉਂ ਜੀ?
ਇਹਦਾ ਨੰਬਰ ਵੀ ਪੁੱਛੀ ਰਾਜੂ, ਮੋਬਾਈਲ ਨੰਬਰ ਵੀ ਪੁੱਛਾਂਗੇ ਇਹਦਾ ਆਪਾਂ।
ਹੈਂ, ਇਹਦਾ ਮੋਬਾਈਲ ਨੰਬਰ ਲੈ ਲਾਂਗੇ।
ਹਾਂ ਹਾਂ,
ਇਹ ਬਰੀਡ ਤੇ ਕੰਮ ਕਰ ਰਹੇ ਹੋ ਪੂਰਾ ਅਸਲੀ।
ਹਾਂ ਜੀ, ਹਾਂ ਹਾਂ ਜੀ।
ਇਹ ਕਿਹੜੀ ਹੈ ਤੁਹਾਡੇ ਬਰੀਡ?
ਆ ਪੱਠ ਧਨੌਲੇ ਪਹਿਲੇ ਨੰਬਰ ਤੇ ਆਈ ਜੀ।
ਬੀਟਲੇ ਆ ਜੀ।
ਬੀਟਲ ਆ, ਫੜੀ ਫੜੀ ਬੀਟਲ,
ਹਾਂ ਜੀ।
ਪਹਿਲੇ ਨੰਬਰ ਤੇ ਆਈ ਜੀ
ਅੰਬਰਸਰੀ, ਅੰਬਰਸਰੀ ਬੀਟਲ, ਲੋਹੀਆਂ ਤੇ
ਧਨੌਲੇ ਤੇ।
ਸਾਡੇ ਬੰਦਾ
ਕਾਲੀਆਂ
ਹਾਂ
ਆਹੋ ਨਾ।
ਜਾਂ ਵਿੱਚ ਡੱਬੀਆਂ।
ਹਾਂ
ਇਹ ਡੱਬੀ ਘੱਟ ਗਾਹਕ ਆ ਜੀ। ਆ ਕੱਟੀ 2 ਮਹੀਨੇ ਹੋਏ ਨਾ।
ਡੱਬੀ ਦਾ ਕਹਿੰਦਾ ਮੈਂ ਗਾਹ ਕੇ ਘੱਟਾਂ
ਹਾਂ ਹਾਂ।
ਅੱਛਾ ਅੱਛਾ, ਲੋਹੀਆਂ ਆ, ਲੋਹੀ ਆ
ਇਹ ਪਹਿਲੇ ਨੰਬਰ ਤੇ ਆਈ ਦੀ ਆਹ।
ਅਸੀਂ ਡੱਬੀ ਪਸੰਦ ਨਹੀਂ
ਰਾਜੂ, ਆ ਲੋਹੀ ਹੈਗੀ ਭਲਾ, ਆ
ਹੈ।
ਕਰਦੇ। ਕਿੰਨੇ ਪੈਸੇ ਮਿਲ ਗਏ ਜੀ?
ਲੋਹੀ ਆ, ਲਾਲ ਲੋਹੀ,
ਇਹ ਤਾਂ ਪੱਕੀ
ਇਹ ਲੋਹੀ ਆ ਜੀ।
ਪੱਕੀ
ਲੋਹੀ
ਇਹ ਤੇ
ਪੱਕੀ ਲੋਹੀ।
ਹੈ ਯਾਰ,
ਤਿੰਨ ਪੱਠਾਂ ਦੇ 5.5 ਲੱਖ ਲੱਗ
ਠੀਕ ਹੈ
ਪੱਕੀ ਲੋਹੀ ਹੈ।
ਨਹੀਂ, ਪੈਸੇ ਕਿੰਨੇ ਮਿਲ ਗਏ ਉਹ ਨੰਬਰ
ਠੀਕ ਹੈ।
ਲੈ
ਚ
ਉਹ ਮਿਲ ਗਿਆ ਸੀ 19,000, ਚਾਰ ਪਸ਼ੂ ਆਏ। ਆਹ
ਦੇਖ ਸਕਦੇ ਹੋ ਬਈ ਆ
20,000 ਲੱਖ
ਪਹਿਲੇ ਨੰਬਰ ਤੇ ਆਈ ਦੀ ਧਨੌਲੇ ਤੇ, ਪਹਿਲੇ
ਪਹਿਲੇ ਨੰਬਰ ਤੇ ਆਈ ਆ ਧਨੌਲੇ ਪੱਠ ਆਹ,
ਆਹ ਦੇਖੋ,
ਨੰਬਰ ਵਾਲੀ।
ਇਹ ਪਹਿਲੇ ਨੰਬਰ ਤੇ ਆਈ ਜੀ।
ਟੌਪ ਕੁਆਲਿਟੀ ਦੀ ਪੱਠ ਆ ਬਾਈ, ਦੇਖ ਸਕਦੇ ਹੋ।
ਇਹ ਪਹਿਲੇ ਨੰਬਰ ਤੇ ਆਈ ਸੀ ਜੀ ਮੰਡੀ ਧਨੌਲੇ ਦੇ ਵਿੱਚ ਮੇਲੇ ਤੇ।
ਦੋ ਨੰਬਰ, ਦੋ ਦੰਦ ਆ ਜੀ।
ਤੇ ਬਹੁਤ ਵਧੀਆ ਕੁਆਲਿਟੀ ਦੀ ਹੈ ਲਵਾਣੇ ਵਾਲੇ ਕਾਲੇ ਦੀ ਪੱਠ।
ਦੋ ਦੰਦ ਆ।
ਇਹਨੇ ਕਰੇ ਨੇ ਅਸਲ ਬਰੀਡਾਂ ਤਿਆਰ, ਬਰੀਡ ਤਿਆਰ ਕਰਕੇ ਦਿਖਾਈ ਹੈ।
ਆਹ ਦੂਜੇ ਤੇ ਆਈ ਦੀ। ਆਹ ਦੂਜੇ ਤੇ ਆਈ।
ਇਹਨੂੰ ਬੰਦੇ ਨੂੰ ਮੰਨ ਗਏ ਅਸੀਂ। ਕਿਉਂ ਜੀ? ਲੈ
ਆਹ ਦੂਜੇ ਤੇ ਆਈ ਦੀ ਪੱਠ।
ਆਹ ਦੂਜੇ ਨੰਬਰ ਤੇ ਆਈ ਆ ਵੀ ਪੱਠ, ਦੇਖ
ਆਹ ਦੂਜੇ ਤੇ
ਦੋ ਦੰਦ।
ਸਕਦੇ ਹੋ ਤੁਸੀਂ।
ਇਹ ਹੈ ਜੀ, ਦੋ ਦੰਦ ਦੂਜੇ ਤੇ ਆਈ ਸੀ। ਦੇਖੋ ਕਿੱਡਾ ਕਿੱਡਾ ਕੰਨ ਬੰਨਾ ਲੱਗਿਆ ਹੈ ਮਾਲ ਨੂੰ।
ਇਹ ਆ ਜੀ ਰੇਸ਼ਮਾ ਝੱਲੀ।
ਇਹ ਰੇਸ਼ਮ ਝੱਲੀ, ਇਹ ਆ ਰੇਸ਼ਮ ਚੱਲੀ,
ਰੇਸ਼ਮ ਝੱਲੀ।
ਝੱਲੀ ਰੇਸ਼ਮ ਝੱਲੀ ਆ
ਪਵਾਤੀ ਗਲ ਚ ਕਾਲੇ ਦੇ ਟੱਲੀ।
ਹਾਂ,
ਕਹਿੰਦੀ ਮੈਂ ਨਹੀਂ ਰਹਿੰਦੀ ਕੱਲੀ,
ਜੀ, ਝੱਲੀ ਗਈ।
ਇਹ ਵੀ ਆਊ ਕਾਲੇ ਕਾਲੇ ਮੇਲੇ ਤੇ ਫਿਰ, ਕਾਲੇ ਕਾਲੇ ਮੇਲੇ ਤੇ ਆਉਂਦਾ ਹੁੰਦਾ।
ਹਾਂ ਜੀ, ਕਾਹੋਂ ਤਾਂ ਲੈ ਆ।
ਕਹਿੰਦੀ ਮੈਂ ਨਹੀਂ ਰਹਿੰਦੀ ਕੱਲੀ, ਵੇ ਕਾਲਿਆ ਮੈਂ ਪੇਕਿਆਂ ਨੂੰ ਚੱਲੀ।
ਠੀਕ ਹੈ।
ਉਹ ਨਹੀਂ ਫੜ ਕੇ ਉਹ ਕਾਲੀ।
ਹਾਂ, ਇਹ ਹੈ ਰੇਸ਼ਮ ਕੱਲੀ, ਇਹ ਵਜਾ ਕੇ ਚੱਲੀ।
ਬੱਕਰੀਆਂ ਬਹੁਤ ਵਧੀਆ ਨੇ ਬਾਈ ਬਾਈ ਕੋਲੇ,
ਆ ਪਹਿਲੇ ਸੂਏ ਸੂਏ
ਇਹ ਪਹਿਲੇ ਸੂਏ ਸੂਣੇ ਵਾਲੀ ਪੱਠ ਹੈ, ਪੂਰੀ ਵਧੀਆ
ਕਾਲੇ ਕੋਲੇ।
ਦੋ ਦੰਦ ਆ, ਦੋ ਦੰਦ ਹੋ ਗਈ।
ਨਾਭੀ ਡੱਬੀ ਪੀਲੇ ਰੰਗ ਚ।
ਹਾਂ ਜੀ, ਪੀਲੇ ਰੰਗ ਦੇ ਕਿਸੇ ਲਵੇ ਆਏ
ਨਾ ਆਪਣੇ ਲਈ ਹੈਗੀ ਘਰੇ ਬੱਕਰੀ ਕਹੀ ਜਿਓ ਪੀਲੇ ਰੰਗ ਦੀ ਤੇ ਬਹੁਤ ਵਧੀਆ ਕੁਆਲਿਟੀ ਦੀ ਮੇਮਣੀ ਆ। ਕਹਿ ਦੰਦ ਹੋ ਗਈ ਜੀ?
ਇਹ ਜੀ ਦੋ ਕੇ ਹੋਈ ਨੇ, ਚਾਰ ਹੋ ਗਏ।
ਚਾਰ ਹੋ ਗਈ ਜੀ। ਚੱਕ ਛਿੱਗਦੇ ਚੱਕ ਗਈ, ਛਿੱਗਦੇ ਚੱਕ ਗਈ ਕਾਲੇ, ਛਿੱਗਦੇ ਚੱਕ ਗਈ।
ਉਹ ਨੇ ਕੰਡੇ ਵਾਲੀ ਫੜ ਕੇ। ਹਾਂਜੀ, ਚਲੋ ਕੋਈ ਗੱਲ ਨਹੀਂ ਜੀ ਇਹਦਾ।
ਬਹੁਤ ਸੋਹਣੀ ਮੇਮਣੀ ਆ, ਰੱਬ ਇਹਨੂੰ ਰਾਜੀ ਰੱਖੇ।
ਹਾਂਜੀ,
ਤੇ ਬਾਈ ਦਾ ਮਾਲ ਬੜਾ ਧੰਨਵਾਦ ਜੀ ਬਾਈ ਦਾ।
ਆ ਦੂਏ ਸੂਏ ਸੂ,
ਆਹ ਦਿਖਾਓ ਜੀ।
ਦੇਖੋ ਵੀਰ, ਮੈਂ ਇੱਕ ਗੱਲ, ਮੈਂ ਤੁਹਾਨੂੰ ਹੋਰ ਗੱਲ ਕਹਿਣ ਲੱਗਿਆ, ਬਾਈ ਬਹੁਤ ਖਰੀਦਦੇ ਨੇ ਤੇ ਖਰੀਦਦੇ ਵੀ ਨੇ, ਖਰੀਦਣ ਜਾਣਾ ਵੀ ਆ ਲੋਕਾਂ ਨੇ। ਤੇ ਅਸੀਂ ਬਾਕੀ ਬਹੁਤ ਬੰਦੇ ਕਹਿੰਦੇ ਨੇ ਬੀਟਲ ਬੀਟਲ, ਬਾਕੀ ਬੀਟਲ ਦੀ ਆਹ ਨਿਸ਼ਾਨੀ ਆ, ਜ਼ਿਆਦੇ ਦੇਖ ਸਕਦੇ ਆ ਬੰਦਾ।
ਹਾਂ, ਇਹ ਬੀਟਲਾਂ ਨੇ।
ਇਹ ਪਿਓਰ ਬੀਟਲ ਚ ਬੱਕਰੀ ਆ ਸਾਡੀ।
ਦੂਏ ਸੂਏ ਸੂਈ ਆ ਪੱਠ ਇਹ।
ਬਾਕੀ ਇਹਦਾ ਸਭ ਕੁਝ ਤੁਸੀਂ ਦੇਖ ਸਕਦੇ ਹੋ।
17 17 ਇੰਚ ਕਰਨਾ ਇਹਦਾ।
ਹਾਂ ਜੀ, ਅਗਲਾ ਕਹਿੰਦਾ ਮੇਰੀਆਂ ਬੀਟਲ, ਮੇਰੀਆਂ ਬੀਟਲ ਇਹ ਨੇ ਸਾਡੀਆਂ ਬਣਾਈਆਂ ਹੋਈਆਂ ਪੁਰਾਣੀਆਂ।
ਹਾਂਜੀ, ਜਿਹੜੀ ਇਹ ਪਿਓਰ ਬੀਟਲ ਹੈ ਜੀ।
ਠੀਕ ਹੈ ਜੀ।
ਹਾਂ ਜੀ, ਬਾਕੀ ਇਹਦਾ
ਫਿਰ ਕਹਿੰਦੇ ਨੇ ਰਾਜੂ ਭਕਾਈ ਮਾਰਦਾ ਮੇਲਿਆਂ 'ਚ। ਉਹ ਪਤਾ ਨਹੀਂ ਲੋਕਾਂ ਨੂੰ ਗਧੀ ਦੀ ਪੂਛ ਦਾ ਕਿਉਂ ਮਿੱਠੂ। ਬੀਟਲਾਂ ਅਸੀਂ ਦਿਖਾਉਂਦੇ ਆ ਤੁਹਾਨੂੰ, ਇਹ ਬੀਟਲਾਂ ਨੇ।
ਦੇਖ ਸਕਦੇ ਹੋ ਬਾਈ, ਟੌਪ ਕੁਆਲਿਟੀ ਦਾ ਮਾਲ ਆ ਬਾਈ ਕੋਲੇ, ਪੂਰਾ ਸਿਰੇ ਦਾ, ਸਿਰੇ ਦਾ ਮਾਲ ਆ ਬਾਈ, ਪੂਰਾ ਟੌਪ ਦਾ।
ਸਾਨੂੰ ਨਰਖ ਪਰਖ ਦਾ ਪਤਾ ਹੈ ਵੀ ਕੀ ਚੀਜ਼ ਬੀਟਲ ਹੈ। ਹੈਂ, ਲੋਹਾ ਮਾਲ, ਪੱਕਾ ਬੀਟਲ ਮਾਲ।
ਆਹ ਬਲੂਨ ਸੂਈ ਆ ਪੱਠ।
ਦੱਸੋ ਕੀ ਘਾਟਾ ਇਹਨਾਂ 'ਚ, ਘਾਟ ਕਾਹਦੀ ਹੈ ਬਈ?
ਚਾਰ ਦੰਦ ਪਲੂਣ,
ਸਹੀ ਗੱਲ ਆ।
ਹੈਂ, ਆਹ ਦੇਖ ਚਾਰ ਦੰਦ ਭਲੂਣ ਪੱਠ ਦਾ, ਚਾਰ ਦੰਦ ਭਲੂਣ ਪੱਠ ਜੇ।
ਚਾਰ ਦੰਦ ਪਲੂਣ ਸੂਈ
ਲੈ ਮਿੱਠੂ, ਆਹ ਇੱਕ ਗੱਲ ਹੋਰ ਦੇਖੋ, ਇੱਕ ਗੱਲ ਹੋਰ ਦੇਖ ਮਿੱਠੂ ਬਾਈ, ਪੁਰਾਣਾ ਕਲਾਕਾਰ ਹੈ ਤੂੰ, ਰੇ ਜਾ।
ਆਹ ਦੇਖਿਆ ਖੀਰੀ ਆ ਜੀ, ਖੀਰੀ ਹੈ, ਇਹ ਖੀਰੀ ਆ।
ਸਾਰੀਆਂ ਦੂਰੇ ਹੱਡਦੀਆਂ ਬੱਕਰੀਆਂ ਮੋਟੀਆਂ, ਇੱਕ ਨੰਬਰ ਮਾਲ ਹੈ।
ਨੰਦਨ ਹੈਗਾ ਜੀ ਬੱਕਰੀਆਂ
ਪੰਜਾਬ 'ਚ ਕੋਈ ਨਿੰਦੂ ਲੈ ਕੱਢ ਕੇ ਦਿਖਾਵੇ ਐਡੀ ਟੰਡੀ ਕੋਈ 60 ਬੱਕਰੀਆਂ ਦੀ
ਬੱਕਰੀਆਂ ਬਾਈ ਸਿਰੇ ਦੀਆਂ ਨੇ ਪੂਰੀਆਂ,
ਹਲੇ ਲਿਬੜੀਆਂ ਪਈਆਂ ਨੇ ਜਦੋਂ
ਹੈ।
ਹੈ
ਲਿਖ ਰਿਹਾ ਹੁਣ ਬੱਕਰੀਆਂ ਇਹ।
ਆ।
ਇਹ ਮੇਲੇ 'ਚ ਤਨੋਂ ਦੇ ਗੱਲਾਂ ਕਰਾ ਦੂ ਦੁਨੀਆ, ਮਹਾਰਾਸ਼ਟਰ ਭੱਜੀ ਫਿਰੂ ਸਾਰੀ ਇਹਨਾਂ ਦੇ ਗੱਲ।
ਪਹਿਲੇ ਸੂਏ ਸੂਈ ਵੀ ਆ, ਪਹਿਲੇ ਸੂਏ ਸੂਈ ਵੀ ਆ, ਦੋ ਚਾਰ ਦੰਦ ਆ।
ਦੇਖੋ ਜੀ, ਇਹ ਝਾਲਰ ਵਾਲੀ ਡੱਬੀ ਆ ਜੀ।
ਇਹ ਝਾਲਰਾਂ ਵਾਲੀ ਡੱਬੀ ਐ।
ਪਹਿਲੇ ਸੂਏ ਸੂਈ ਵੀ ਆ।
ਇਹ ਨਾ
ਲੈ ਦੱਸ ਭਾਈ ਕਾਹਦੀ ਘਾਟ ਹੈ?
ਬਹੁਤ ਇਮਾਨਦਾਰੀ ਦਾ
ਪੂਰੀਆਂ ਟੌਪ ਕੁਆਲਿਟੀ ਦੀਆਂ ਨੇ ਬਾਈ ਬੱਕਰੀਆਂ, ਮੰਨ ਗਏ ਬੱਕਰੀਆਂ ਦੇਖ ਕੇ।
ਵੇਚੋਗੇ 10 ਕੁ ਬੱਕਰੀਆਂ?
10 ਬੱਕਰੀਆਂ ਨੇ।
ਅੱਜ ਮੈਨੂੰ ਦੇ ਦੇ, ਮੈਂ ਹੋ ਗਿਆ ਨਾ ਤੇ ਆਸ਼ਿਕ।
ਤੂੰ ਲੈ, ਤੂੰ ਲੈ
ਦੇ ਬੱਕਰੀਆਂ ਕਾਲੀਆਂ ਕਾਲੀਆਂ ਅੱਜ ਮੈਨੂੰ, ਰੱਜ ਮੇ ਰੁਪਈਏ ਲੈ ਲਈ ਦੇਈ ਜਾਊਂ ਕਮਾ ਕਮਾ ਤੈਨੂੰ, ਤੇਰੇ ਹੀ ਘਰ ਭਰ ਦਾਂਗੇ।
ਲੈ, ਤੂੰ ਲੈ, ਤੂੰ ਲੈ, ਲੈ ਦੇ ਭਰ ਦੇ,
ਹਾਂ,
ਹਾਂ
ਕੋਈ ਗੱਲ ਨਹੀਂ, ਤੂੰ ਭਰ ਦੇ ਬਾਈ।
ਚੱਲ ਫਿਰ ਮੈਂ ਮੁੰਡੇ ਨੂੰ ਲੈ ਕੇ ਆਊਂ ਹੁਣ 10 ਬੱਕਰੀਆਂ।
ਹਾਂ, ਉਹਦੇ ਕੀ
ਆਹ ਥਣ, ਉਹ ਮੂਰਖਾ ਥਣ ਪੜਵਾਵੇਂਗਾ। ਅਸੀਂ ਜੀ ਤਾਰ ਉੱਚੀ ਬੰਨ ਦਿਆ ਕਰੋ।
ਧਰਦਾ ਤੂੰ ਖੈਰ।
ਇਹ ਬਾਣੀ ਹੁਣ ਵਿਹਲਾ ਹੋਇਆ।
ਹੈਂ,
ਬੱਕਰੀਆਂ ਦੇਖ ਸਕਦੇ ਹੋ ਬਾਈ, ਪੂਰੀਆਂ ਟੌਪ ਕੁਆਲਿਟੀ ਦੀਆਂ ਬੱਕਰੀਆਂ
ਬੱਕਰੀਆਂ
ਆ ਬਾਈ ਦੀ ਆ ਪੱਠ।
ਨੇ,
ਦੇਖ ਸਕਦੇ ਹੋ ਬਾਈ ਦੀਆਂ ਪੂਰੀਆਂ ਟੌਪ ਕੁਆਲਿਟੀ ਦੀਆਂ।
ਜਿਆਦੇ ਉਦੋਂ ਜਿਆਦੇ ਬੀਟਲ ਦੇਖਣੀ ਆ ਤਾਂ ਆਹ ਦੇਖ ਸਕਦੇ ਹੋ,
ਆਹ ਦੇਖ ਲਓ ਜਿਆਦੇ ਬੀਟਲ, ਕੰਨ ਸਾਰੀਆਂ ਦੇ ਇਕਸਿਆਰ ਮਿਲਣਗੇ।
ਦੇਖ ਸਕਦੇ ਹੋ ਬਾਈ।
ਤੇ ਬਾਈ ਲਵੋ।
ਸਾਈਡ ਵੀ ਦੇਖ ਲਓ ਬਾਈ ਜੀ।
ਹੈਂ
ਮੈਂ ਇੱਕ ਨੁਕਤਾ ਹੈਗਾ ਬਾਈ ਦੇ,
ਹਾਈਟ ਕਿੰਨੀ ਹੋਊ ਇਹਦੀ?
ਹਾਂ
ਚੱਲ ਮੈਂ ਵੀਡੀਓ ਵਿੱਚ ਮੈਂ ਕਹਿਣਾਗਾ, ਮਾਰ ਨਹੀਂ ਨੰਦਨ ਦਾ ਬਾਈ ਦਾ,
ਹਾਂ,
ਹਾਂ
ਨਾ ਬਾਈ ਨੰਦਨ ਵਾਲਾ,
ਸਿਰੇ ਦਾ ਮਾਲ ਆ।
ਹਾਂ
ਪਰ ਬਾਈ ਦਾ ਥਾਂ ਹੈਗਾ ਮਾਲ ਖਲਾਉਣ ਨੂੰ।
ਹਾਂਜੀ, ਹਾਂ, ਇਹ ਗੱਲ ਹੈ,
ਹਾਂ,
ਮੈਂ ਬੱਕਰੇ ਦੇ ਭਰਖ ਕਰ ਗਿਆ।
ਜਗ੍ਹਾ ਦੀ ਪ੍ਰੋਬਲਮ ਆ ਗਈ।
ਬੱਕਰੀਆਂ ਲਿਬੜੀਆਂ ਪਈਆਂ ਨੇ, ਘੱਟ ਇੱਥੋਂ ਮਾਲ ਵੱਧ ਹੈ।
ਹਾਂ,
ਦੂਏ ਸੂਏ ਸੂਈ ਆ ਬੱਕਰੀ ਹੁਣ ਪੂਰੀ।
ਹਾਂ ਚਲੋ ਦੋ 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 ਵਿੱਚ ਵੀ ਨੇ।
ਮਾਲ ਵੱਧ ਹੈ ਬਾਈ ਲਵੇ ਤੇ ਬਾਈ ਦੇ ਥਾਂ ਥੋੜਾ ਜਿਹਾ ਘੱਟ ਹੈ।
ਸਹੀ ਗੱਲ ਆ।
ਹਾਂ, ਨਹੀਂ ਹੈਗਾ ਬੱਕਰਿਆਂ ਨੂੰ।
ਭੈਣਾਂ ਭੈਣਾਂ ਹੀ ਨੇ ਦੋਏ,
ਤੜਕੇ 6 ਵਜੇ ਬੱਕਰੀਆਂ ਦੂਜੇ ਬਾੜੇ ਚ ਹੋਣ।
ਹਾਂ,
ਜੇ ਬੱਕਰੀ ਕੱਲੀ ਕੱਲੀ ਸੌਵੇਂ ਨਾ ਰਾਤ ਨੂੰ।
ਨਹੀਂ, ਰਾਤ ਜੇ ਬੱਕਰੇ ਤੰਗ ਹੋ ਜਾਣਾ।
ਭੈਣਾਂ ਭੈਣਾਂ ਹੀ ਨੇ।
ਹਾਂ, ਲੈ ਆ ਭੈਣਾਂ ਭੈਣਾਂ ਨੇ ਭਾਈ ਦੋਏ।
ਤੜਕੇ 5-6 ਵਜੇ ਬੱਕਰੇ ਦੂਜੇ ਬਾੜੇ ਚ ਵਗ ਜਾਣਾ।
ਇੱਕ ਹੋਰ ਆ ਪੂਰੀ ਆਹ,
ਦੋਏ ਭੈਣਾਂ ਭੈਣਾਂ।
ਇਹ ਵੀ ਭੈਣ ਇਹਨਾਂ ਦੀ,
ਇਹ ਵੀ ਭੈਣੇ ਆ।
ਇਹ ਵੀ ਭੈਣੇ ਆ ਇਹਨਾਂ ਦੇ,
ਤਿੰਨੇ ਭੈਣਾਂ ਨੇ।
ਜਿਹੜੀ ਨਾਗਰੀ
ਤਿੰਨੇ ਭੈਣਾਂ ਨੇ।
ਉਹ ਦੇਖ ਸਕਦੇ ਹੋ ਬਾਈ,
ਤੂੰ ਲਿਆ ਉਹਦੀ ਮਾਂ ਆ ਇਹ।
ਉਹ ਤਾਂ ਵਿਚਾਰੀ ਦੇ ਰਾਜੀ ਤੁਸੀਂ
ਸਿਰੇ ਦੀਆਂ ਬੱਕਰੀਆਂ
ਇਹ ਤੀਏ
ਪਹੁੰਚਣ ਰੋਣ ਲੱਗ
ਬਾਈ।
ਸੂਏ ਸੂਪੀ ਹੁਣ ਬੱਕਰੀ।
ਰਿਹਾ ਸੀ, ਕਹਿੰਦਾ ਮੈਨੂੰ ਤੰਗ ਕਰਦੇ ਨੇ ਡਰਾਈਵਰ।
ਹਾਂ ਹਾਂ,
ਹੁਣੇ ਫੋਨ ਆਇਆ ਸੀ, ਮੈਂ ਡਰਾਈਵਰਾਂ ਦੀ ਗਲਤੀ ਹੈ, ਦਾਰੂ ਪੀਣ ਲੱਗੇ ਢਾਬੇ ਤੇ।
ਅੱਛਾ ਜੀ।
ਰਾਜੂ, ਮੋਬਾਈਲ ਨੰਬਰ ਪੁੱਛ ਇਹਨਾਂ ਦਾ ਬਾਈਆਂ ਜੇ ਕੋਈ ਹੈਗਾ ਨਾਲ।
ਬਾਈ ਕਾਲੇ, ਮੋਬਾਈਲ ਨੰਬਰ ਤੇਰਾ?
98144 ਵੀਰੇ 68629, 97811 55202।
ਹੋਰ ਨੰਬਰ ਕੋਈ? ਆਹ ਨੰਬਰ ਆ ਬਾਈ ਬਾਈਆਂ ਦਾ। ਟੌਪ ਕੰਮ, ਟੌਪ ਦੀਆਂ ਬੱਕਰੀਆਂ
ਕਿੰਨਾ ਖਾਣਾ ਬਈ ਤੁਹਾਡੇ?
ਹਾਂਜੀ,
ਹਾਂ, ਕਿੰਨਾ ਕੁ ਹੈ?
ਦਾ ਕੰਮ ਕਰਦੇ ਨੇ।
ਘਰੇ
ਬੱਕਰੀਆਂ ਤੁਸੀਂ ਦੇਖ ਹੀ ਚੁੱਕੇ ਹੋਗੇ,
ਹਾਂ,
ਘਰੇ ਹੋਊਗਾ ਜੀ ਦੋ ਬੱਚਿਆਂ ਦੇ।
ਸਾਰੀਆਂ ਸਿਰੇ ਦੀਆਂ ਬੱਕਰੀਆਂ ਨੇ ਬਾਈਆਂ ਕੋਲੇ।
ਹਾਂ, ਵਿੱਚ
ਨਾ, ਉਹਦੇ ਜੋ ਆਰਡਰ ਰਹਿੰਦੇ ਜੀ।
ਦੋ ਬੱਚੇ ਅੱਜ।
ਹਾਂ, ਦੋ ਦੋ ਢਾਈ ਵਜੇ
ਦੋ ਵਿਸਵਿਆਂ 'ਚ ਹੀ ਰਹਿੰਦੇ ਨੇ ਵਿੱਚੇ ਬੱਕਰੀਆਂ।
ਸੇਲ ਵੀ ਕਰ ਦਿੰਦੇ ਹੋ ਬਾਈ?
ਨਹੀਂ, ਇੱਕ ਮਿੰਟ ਬਈ, ਗੁੱਸਾ ਨਾ
ਹੈ ਬਾਈ,
ਬੱਚੇ ਕਰ ਦਾਂਗੇ ਵੀਰੇ ਕੋਈ
ਕਰੀ, ਗੱਲ ਮੰਨੀ।
ਓਏ ਦੋ ਵਿਸਵੀ ਐ
ਨਹੀਂ।
ਬੱਚੇ ਸੇਲ ਕਰ ਦਿੰਦੇ ਹੋਗੇ?
ਸਾਲਾ।
ਖੜਤਾ ਯਾਰ, ਮੈਨੂੰ ਵੀ
ਹਾਂ,
ਆਹ ਦੂਏ ਸੂਏ ਪੱਟ,
ਬਾਅਦ ਚ ਬਾਅਦ ਬਸ।
ਗੱਲ ਕਰ ਲੈਣੇ ਭੈਣ ਜਾ।
ਕਰ ਲੈ,
ਦੂਏ ਸੂਏ
ਮੈਂ ਮਾਰੂ ਕਰ ਲੈਨੇ ਜਿਵੇਂ ਤੇ ਇੰਨੇ ਦਿਨ ਦਾ ਇੰਨੇ ਸੋਹਣੀਆਂ ਬੱਕਰੀਆਂ ਨੇ ਗਿਆ, ਇੰਨੇ ਭਾਰੀ ਮੁੱਲ ਦੀਆਂ ਬੱਕਰੀਆਂ ਨੇ ਗਈਆਂ। ਹਾਂ, ਲੈ ਦੋ ਬੱਕਰੇ ਹੋਰ ਅੱਡ ਅਲੱਗ।
ਆ ਫੜੀ ਬਣੀ।
ਸਹੀ ਗੱਲ ਹੈ।
ਕੋਈ ਨਹੀਂ, ਉਹ ਤਾਂ
ਇਹਨਾਂ ਚੀਜ਼ਾਂ ਪਿੱਛੇ ਤੂੰ ਬੱਕਰੀਆਂ ਕੋ ਗਾਲੀ ਮੁਕਾ ਜਾਂਦਾ। ਦੋ ਬੱਕਰੀਆਂ ਦੇ ਵੇਚ ਕੇ ਤਾਂ ਹਾਂ ਆ ਜਾਊਗਾ। ਹਾਂ, ਲਾ ਲਾ,
ਸਹੀ ਗੱਲ ਆ।
ਓਏ ਮੈਂ ਕਈ ਵਾਰੀ ਕਹਿਤਾ ਇਹਨੂੰ,
ਛੱਡ ਪਾ ਦੇ।
ਬੱਕਰੀਆਂ ਦੇਖ ਸਕਦੇ ਹੋ ਬਾਈ, ਪੂਰੀਆਂ ਟੌਪ ਕੁਆਲਿਟੀ ਦੀਆਂ ਬੱਕਰੀਆਂ ਨੇ ਬਾਈ
ਆਥੋਂ ਆਉਂਦਾ ਤੂੰ।
ਇਹਨਾਂ ਲੈਂਦਾ ਹੁਣ ਕਰੀਏ ਕੀ ਯਾਰ?
ਕੋਲੇ,
ਕਰੀਏ ਕੀ ਦੱਸ?
ਆ ਇਹਦਾ ਬੱਚਾ ਵੀਰੇ, ਇੱਧਰ ਨੂੰ ਘੁਮਾ ਦੇ ਮਾੜਾ ਜਿਹਾ।
ਦੇਖ ਸਕਦੇ ਹੋ।
ਆਹ ਲੋਹੇ ਦਾ ਬੱਚਾ ਆ, ਲੋਹਾ ਨਹੀਂ ਬੱਚਾ
ਦੇਖੋ ਬਾਈ,
ਰਿਜ਼ਲਟ ਹੈਗਾ।
20-20 ਇੰਚ ਦਾ ਕੰਨ ਆ ਵੀਰੇ ਬੱਕਰੇ ਦਾ।
ਇੱਧਰ ਸਾਹਮਣੇ ਖੜ ਜਾ ਲਿਆ ਕੇ।
ਬੱਕਰਾ ਬੱਕਰਾ
ਛੱਡ ਦੇ ਵੀ।
ਦੇਖੋ ਬਾਈ, ਰਿਜ਼ਲਟ ਦੇਖੋ ਬੱਕਰੇ ਦਾ ਬਾਈ।
ਸੂਣਗੀਆਂ ਹੁਣ ਬੱਕਰੀਆਂ ਸੂਣਗੀਆਂ।
ਐ ਕਹੇ ਨੇ
2.5 ਮਹੀਨਿਆਂ ਦਾ ਬੱਚਾ ਵੀਰੇ।
ਠੀਕ ਆ ਬਾਈ।
ਇਹਦੀ ਮਾਂ ਲਈ ਫੜ ਕੇ ਲੋਹੀ।
ਦੇਖੋ ਬਾਈ, ਕਿੰਨੀ ਹਾਈਟ ਹੋਊ ਬਾਈ ਬੱਕਰੇ ਦੀ?
ਉਹਨੇ
ਬੱਕਰੇ ਦੀ ਵੀਰੇ 43 ਇੰਚ ਹੋ ਗਈ, 6 ਦੰਦ ਹੋ ਗਿਆ।
43 ਇੰਚ ਹਾਈਟ। ਦੇਖੋ ਬਾਈ ਬੱਕਰਾ।
ਨਾ ਇਹ ਨਹੀਂ ਹੈਗੀ।
ਚੱਲ ਤੂੰ ਨਾਕੇ ਵਾਲੇ ਖੜੇ ਹੋਣ ਤੇ ਵੇਲਾ ਹੋਊਗਾ ਹੀ।
ਆਹ ਖੜੀ ਆ,
ਓਏ ਚੱਲਦੇ ਆ, ਖੜ ਜਾ,
ਹਾਂ ਹਾਂ, ਚਲੋ।
ਚੱਲ ਚੱਲ ਘੇਰ ਲੈ ਦੀ ਉਹਦੇ ਠੋਕਰ ਜੇਗਾ।
ਕਿਤੇ ਨਹੀਂ ਘੇਰਦਾ ਤੈਨੂੰ। ਓਏ ਖੜ ਜਾ,
ਇਹ ਨਹੀਂ ਇਹਦੀ ਮਾਂ ਹੈਗੀ ਆ
ਆਹ ਹੈ ਇਹਦੀ ਮਾਂ ਵੀਰੇ ਬੱਚੇ ਦੀ।
ਓ ਬੱਕਰੀਆਂ ਮੋੜੇ
ਆਹ ਬੱਚੇ ਦੀ ਮਾਂ ਹੈਗੀ ਆ।
ਲੈ ਬਈ। ਆਪਾਂ ਐਂਡ ਕਰਾਂਗੇ ਵੀਡੀਓ ਹੁਣ ਬੋਲ ਕੇ।
ਹਾਂ ਹਾਂ, ਬੋਲ।
ਆ ਜਾ ਵੀਰਾਂ ਦੇ ਕਾਲੇ, ਮੈਂ ਫੋਟੋ ਲਵਾਵਾਂਗੇ ਕੋਈ ਤੇਰੀ।
ਆਹ ਇਹਦੀ ਮਾਂ ਹੈ ਵੀਰੇ।
ਤੂੰ ਵੀ ਆ ਜਾ ਬੱਚੇ। ਦੇਖੋ ਜੀ, ਹੁਣ ਐਂਡ ਕਰਦੇ ਆ ਵੀਡੀਓ ਦਾ। ਬਾਈ ਦਾ ਮਾਲ ਬਹੁਤ ਵਧੀਆ ਤੇ ਨੰਬਰ ਲੈ ਲਿਆ ਬਾਈ, ਤੇ ਬਾਈ ਨੇ ਬੱਕਰੀਆਂ ਵੇਚਣੀਆਂ ਨਹੀਂ ਹਨ,
ਹੂੰ ਹੂੰ
ਹਾਂ,
ਬੱਚੇ ਵੇਚਦਾ ਏ, ਬੱਚੇ ਸੇਲ
ਜ਼ਰੂਰ ਉਹ ਨੰਬਰ ਨਾਲ ਗੱਲਬਾਤ ਕਰ ਸਕਦੇ ਹੋ।
ਬੱਚਾ ਬੁੱਚਾ ਦੇ ਸਕਦੇ
ਕਰਦਾ।
ਬੱਚਾ ਬੁੱਚਾ ਕੋਈ ਦੇ ਸਕਦੇ ਆ, ਬਾਈ ਬੱਕਰੀਆਂ ਨਹੀਂ ਵੇਚਦਾ।
ਹਾਂ। ਜਦੋਂ ਸੇਲ ਹੋਊਗੀ ਜਦੋਂ ਦੱਸਾਂਗੇ,
ਜਦ ਕੋਈ ਸੇਲ ਹੋਊਗੀ ਤਾਂ ਦੱਸਾਂਗੇ।
ਜਦੋਂ ਟਾਈਮ ਹੋਊ ਨਾ ਦੇ ਵੇਚਣ
ਵੇਚਣ ਦੀ ਨਾ ਭੁੱਖੇ ਨਹੀਂ ਤਾਂ ਕਰਮ ਵਾਲੀਆਂ ਨੇ ਦੁੱਧ ਹੀ ਢੋਲ ਭਰਦੀਆਂ ਨੇ ਰੋਜ਼ਾਨਾ ਦੀਆਂ, ਰੋਜ਼ ਕਮਾਉਂਦੀਆਂ ਨੇ 2000।
ਨਹੀਂ ਬੱਚਾ ਨਾ ਦੋ ਤਾਂ ਨਹੀਂ, 5-700 ਦਾ ਹੋ ਹੀ ਜਾਂਦਾ।
ਹਾਂ, ਮੱਕੀ ਮੁੱਕੀ ਪਾ ਕੇ।
ਹਾਂ,
ਦਿਹਾੜੀ ਪੈ ਜਾਂਦੀ ਹੈ, ਦਿਹਾੜੀ ਦਾ ਮਾਰਾ
ਹਾਂ
ਵੀ ਜਦੋਂ ਫਿਰ ਵੇਚਣੇ ਹੁੰਦੇ ਫਿਰ ਉਸ ਤੋਂ ਬਾਅਦ ਫਿਰ ਬੰਦ ਕਰ ਦਿੰਦੇ ਆ ਕੰਮ।
ਕੋਈ।
ਹੁਣ ਤੂੰ ਮਰਜੀ ਝੱਟ ਮਰਾ ਗਿਆ ਸਾਡੀ,
ਵੱਧ ਤਾਂ ਬੱਚੇ ਹੀ ਵੇਚਦੇ ਆ,
ਹੈ, ਮੈਂ ਇਹਨਾਂ ਦੀ ਝੱਟ ਮਰਾ ਗਿਆ, ਇਹਨਾਂ ਦੀਆਂ
ਹੁਣ ਝੱਟ ਮਰਾ ਗਿਆ ਸਾਡੀ।
ਹੂੰ ਹਾਂ,
ਬਕਿਆ ਗਿਆ ਕੁਛ।
ਵੱਧ ਤਾਂ ਬੱਚੇ ਹੀ ਵੇਚਦੇ ਆਪਾਂ।
ਇਹ ਦੇਤੀਆਂ ਮੇਰੇ ਕਹੇ ਤੋਂ ਨਹੀਂ ਦਿੰਦੇ ਨਹੀਂ ਤੇ
ਠੀਕ ਹੈ, ਠੀਕ ਹੈ।
ਨਾ, ਉਹ ਤਾਂ ਤੇਰੀ ਇੱਜ਼ਤ ਕਰੀ ਦੀ।
ਇਹ ਬੰਦੇ ਨਹੀਂ ਵੇਚਦੇ ਕਿਸੇ ਨੂੰ ਬੱਕਰੀ, ਤਾਂ ਮੇਰੀ ਇੱਜ਼ਤ ਕਰ ਗਏ। ਕਹਿੰਦਾ ਬਾਈ ਰਾਜੂ ਤੂੰ ਆ ਗਿਆ, ਚੱਲ ਲੈ ਜਾ।
ਹਾਂ, ਮੈਂ ਚੱਲ ਠੀਕ ਆ।
ਆਲੇ ਪੱਠ ਲੋਹੀ ਪੱਠ।
ਧੰਨਵਾਦ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਆਪਾਂ ਵੀਡੀਓ ਦਾ ਹੁਣ ਐਂਡ ਕਰਦੇ ਹਾਂ।